ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਦ royal king ਚੈਨਲ ਤੇ ਇੱਥੇ ਤੁਸੀਂ ਸਿੱਖ ਸਕਦੇ ਹੋ ਜਰਮਨ ਭਾਸ਼ਾ ਪੰਜਾਬੀ ਦੇ ਵਿੱਚ। ਅੱਜ ਦੀ ਜਿਹੜੀ ਵੀਡੀਓ ਆ, ਉਹਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਆਪਾਂ ਜਿਹੜੇ ਵਾਕ ਆ ਉਹ ਕਿੱਦਾਂ ਬਣਾ ਸਕਦੇ ਆ। ਸੋ ਇਸ ਤੋਂ ਪਹਿਲਾਂ ਇੱਕ ਵੀਡੀਓ ਬਣਾਈ ਸੀਗੀ, ਜਿਹਦੇ ਵਿੱਚ ਆਪਾਂ ਜਿਹੜੇ ਸਿੰਪਲ ਵਾਕ ਸੀਗੇ ਉਹ ਦੱਸੇ ਸੀਗੇ ਕਿ ਕਿੱਦਾਂ ਬਣਾ ਸਕਦੇ ਆ। ਉਸ ਤੋਂ ਬਾਅਦ ਅੱਜ ਦੀ ਜਿਹੜੀ ਵੀਡੀਓ ਹੈ, ਇਸ ਦੇ ਵਿੱਚ ਥੋੜ੍ਹੇ ਜਿਹੇ ਐਡਵਾਂਸ ਲੈਵਲ ਦੇ ਜਿਹੜੇ ਹੈਗੇ ਆ ਵਾਕ, ਉਹ ਆਪਾਂ ਬਣਾਵਾਂਗੇ। ਠੀਕ ਹੈ ਜੀ। ਸੋ ਆਓ ਆਪਾਂ ਸ਼ੁਰੂ ਕਰਦੇ ਹਾਂ। ਜਿੱਦਾਂ ਕਿ ਤੁਸੀਂ ਡਿਸਪਲੇ ਉੱਪਰ ਦੇਖ ਹੀ ਸਕਦੇ ਹੋ, ਮੈਂ ਇੱਕ ਪੰਜਾਬੀ ਦੇ ਵਿੱਚ ਵਾਕ ਲਿਖਿਆ। ਆਓ ਆਪਾਂ ਦੇਖਦੇ ਹਾਂ ਕਿ ਇਹਦੇ ਵਿੱਚ ਸਬਜੈਕਟ ਕਿਹੜਾ, ਆਬਜੈਕਟ ਕਿਹੜਾ ਔਰ ਜਿਹੜੀਆਂ ਵਰਬਾਂ ਹੈਗੀਆਂ ਉਹ ਕਿਹੜੀਆਂ-ਕਿਹੜੀਆਂ। ਸੋ ਸਭ ਤੋਂ ਪਹਿਲੇ ਨੰਬਰ ਤੇ ਗੱਲ ਕੀਤੀ ਗਈ ਹੈ ਕਿ ਮੈਂ ਫੁੱਟਬਾਲ ਖੇਡਣਾ ਚਾਹੁੰਦਾ ਹਾਂ। ਸੋ ਇਹਦੇ ਵਿੱਚ ਮੇਰੀ ਗੱਲ ਹੋ ਰਹੀ ਹੈ, ਯਾਨੀ ਕਿ ਮੈਂ, ਮੈਂ ਕੀ ਆ? ਸਬਜੈਕਟ, ਕਿ ਕਰਤਾ, ਜਿਹੜਾ ਕੋਈ ਕੰਮ ਕਰ ਰਿਹਾ ਜਾਂ ਕਰਨਾ ਚਾਹੁੰਦਾ। ਉਸ ਤੋਂ ਬਾਅਦ ਆ ਗਿਆ ਕਿ ਮੈਂ ਕੀ ਖੇਡਣਾ ਚਾਹੁੰਦਾ ਹਾਂ, ਫੁੱਟਬਾਲ। ਜਿਹੜੇ ਫੁੱਟਬਾਲ ਦੀ ਗੱਲ ਹੋ ਰਹੀ ਹੈ, ਮਤਲਬ ਕਿਸੇ ਵਸਤੂ ਦੀ ਗੱਲ ਹੋ ਰਹੀ ਹੈ, ਤਾਂ ਉਹ ਹੋ ਗਿਆ ਆਬਜੈਕਟ। ਹੁਣ ਉਸ ਤੋਂ ਬਾਅਦ ਦੋ ਵਰਬਾਂ, ਦੋ ਵਰਬਾਂ ਦੇ ਵਿੱਚੋਂ ਆਪਾਂ ਕਿੱਦਾਂ ਦੇਖਾਂਗੇ ਕਿ ਕਿਹੜੀ ਮੋਡਾਲ ਵਰਬ ਆ ਔਰ ਕਿਹੜੀ ਮੇਨ ਵਰਬ ਆ? ਸੋ ਮੋਡਾਲ ਵਰਬ ਹੁੰਦੀ ਹੈ ਕਿ ਮੈਂ ਚਾਹੁੰਦਾ ਹਾਂ, ਮੈਂ ਸਕਦਾ ਹਾਂ। ਜਿੱਦਾਂ ਮੈਂ ਕਹਿਣਾ ਹੋਵੇ ਕਿ ਮੈਂ ਇਹ ਕੰਮ ਕਰ ਸਕਦਾ ਹਾਂ, ਜਾਂ ਮੈਂ ਫੁੱਟਬਾਲ ਖੇਡ ਸਕਦਾ ਹਾਂ, ਜਾਂ ਮੈਂ ਫੁੱਟਬਾਲ ਖੇਡਣਾ ਚਾਹੁੰਦਾ ਹਾਂ। ਜਿਹੜਾ ਚਾਹੁੰਦਾ ਹਾਂ ਜਾਂ ਸਕਦਾ ਹਾਂ, ਇਹ ਹੁੰਦੀ ਹੈ ਮੋਡਾਲ ਵਰਬ। ਇਹਦੇ ਵਿੱਚ ਆਪਾਂ ਇੱਦਾਂ ਵੀ ਕਹਿ ਸਕਦੇ ਹਾਂ ਕਿ ਮੈਨੂੰ ਫੁੱਟਬਾਲ ਖੇਡਣਾ ਚਾਹੀਦਾ ਹੈ ਜਾਂ ਮੈਨੂੰ ਫੁੱਟਬਾਲ ਖੇਡਣਾ ਪਵੇਗਾ। ਸੋ ਜਿਹੜਾ ਚਾਹੀਦਾ ਹੈ ਜਾਂ ਪਵੇਗਾ, ਇਹ ਜਿਹੜੀ ਹੈਗੀ ਹੈ ਉਹ ਮੋਡਾਲ ਵਰਬ ਹੁੰਦੀ ਆ। ਹੁਣ ਜਿਹੜੀ ਮੇਨ ਵਰਬ ਆ ਉਹ ਕੀ ਚੀਜ਼ ਆ? ਜਿਹੜੀ ਮੇਨ ਵਰਬ ਆ ਉਹ ਹੈਗੀ ਆ ਖੇਡਣਾ। ਜਿੱਦਾਂ ਕੋਈ ਵੀ ਕੰਮ ਹੋ ਰਿਹਾ, ਜਿੱਦਾਂ ਖੇਡਣਾ, ਗਾਉਣਾ, ਭੱਜਣਾ, ਆਉਣਾ, ਜਾਣਾ, ਇਹ ਜਿਹੜੀ ਹੈਗੀ ਆ ਇਹ ਮੇਨ ਵਰਬ ਹੁੰਦੀ ਆ। ਸੋ ਅੱਗੇ ਆਪਾਂ ਦੇਖਦੇ ਹਾਂ, ਇਹ ਹੋ ਗਿਆ ਆਪਣਾ ਜਿਹੜਾ ਹੈਗਾ ਆਪਾਂ ਸਬਜੈਕਟ, ਆਬਜੈਕਟ, ਮੇਨ ਵਰਬ ਤੇ ਜਿਹੜੀ ਹੈਗੀ ਆ ਮੋਡਾਲ ਵਰਬ, ਉਹ ਆਪਾਂ ਕਿੱਦਾਂ ਦੇਖ ਸਕਦੇ ਹਾਂ। ਉਸ ਤੋਂ ਅੱਗੇ ਜਿਹੜੀ ਹੈਗੀ ਆ ਆਪਾਂ ਇਹਨੂੰ ਡਿਟੇਲ ਦੇ ਵਿੱਚ ਥੋੜ੍ਹਾ ਜਿਹਾ ਦੇਖਾਂਗੇ। ਮੈਂ ਤੁਹਾਨੂੰ ਦੱਸੂੰਗਾ ਕਿ ਕਿਹੜੀ ਮੋਡਾਲ ਵਰਬ ਕਿੱਥੇ ਯੂਜ਼ ਹੋਣੀ ਹੈ, ਮੇਨ ਵਰਬ ਕਿੱਥੇ ਯੂਜ਼ ਹੋਣੀ ਹੈ, ਸਬਜੈਕਟ ਕਿੱਥੇ ਲੱਗਣਾ, ਆਬਜੈਕਟ ਕਿੱਥੇ ਲੱਗਣਾ। ਸੋ ਜਿੱਦਾਂ ਕਿ ਤੁਸੀਂ ਡਿਸਪਲੇ ਉੱਪਰ ਦੇਖ ਹੀ ਸਕਦੇ ਹੋ, ਸਭ ਤੋਂ ਪਹਿਲਾਂ ਆ ਗਏ ਸਬਜੈਕਟ, ਜਿਹੜੀ ਕਿ ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਗੱਲ ਕੀਤੀ ਸੀ ਕਿ ਸਬਜੈਕਟ ਕਿਹੜੇ-ਕਿਹੜੇ ਹੁੰਦੇ ਆ। ਉਸ ਤੋਂ ਅੱਗੇ ਆ ਗਈ ਮੋਡਾਲ ਵਰਬ। ਆਪਾਂ ਅੱਜ ਮੋਡਾਲ ਵਰਬ ਤੇ ਆਪਾਂ ਗੱਲ ਕਰਾਂਗੇ, ਤਾਂ ਜਿਹੜੀ ਸਬਜੈਕਟ ਦੇ ਅਕੋਰਡਿੰਗ ਆ ਜਿਹੜੀ ਮੋਡਾਲ ਵਰਬ ਆ ਉਹ ਚੇਂਜ ਹੋ ਜਾਂਦੀ ਆ। ਜਿੱਦਾਂ ਪੂਰੀ ਮੋਡਾਲ ਵਰਬ ਜਿਹੜੀ ਹੈਗੀ ਆ ਵੋਲਨ, ਜਿਹੜੇ ਚਾਹੁੰਦਾ ਹਾਂ, ਉਹ ਜਿਹੜੀ ਪੂਰੀ ਵਰਬ ਹੈਗੀ ਉਹ ਹੈਗੀ ਆ ਵੋਲਨ, ਯਾਨੀ ਕਿ ਜੇ ਇੰਗਲਿਸ਼ ਵਿੱਚ ਆਪਾਂ ਗੱਲ ਕਰੀਏ ਤਾਂ ਵਿਲ। ਜੇ ਆਪਾਂ ਪੰਜਾਬੀ ਵਿੱਚ ਕਹਿਣਾ ਹੋਵੇ ਤੇ ਆਪਾਂ ਕਹਿ ਸਕਦੇ ਹਾਂ ਕਿ ਚਾਹੁੰਦਾ ਹਾਂ।
ਸੋ ਇਹ ਜਿਹੜੀ ਵਰਬ ਆ, ਇਹ ਜਿਹੜੀ ਇਹਦੀ ਪੋਜੀਸ਼ਨ ਆ ਜਾਂ ਜਿਹੜੀ ਇਹਦੀ ਬਣਤਰ ਆ, ਉਹ ਚੇਂਜ ਹੋ ਜਾਏਗੀ ਸਬਜੈਕਟ ਦੇ ਅਕੋਰਡਿੰਗ। ਜਿਹੜੇ ਸਬਜੈਕਟ ਦੇ ਨਾਲ ਇਹ ਵਰਬ ਯੂਜ਼ ਕਰਾਂਗੇ, ਉਹਦੇ ਅਕੋਰਡਿੰਗ ਜਿਹੜੀ ਹੈਗੀ ਇਹਦੀ ਐਂਡਿੰਗ ਆ, ਉਹ ਚੇਂਜ ਹੋ ਜਾਂਦੀ ਆ। ਸੋ ਜੇ ਆਪਾਂ ich ਦੇ ਨਾਲ ਗੱਲ ਕਰੀਏ ਤਾਂ ਯੂਜ਼ ਹੋਊਗਾ will. ਜਿੱਦਾਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਦੇਖਿਆ ਸੀ, ਉੱਥੇ ਆਪਾਂ is, M, R ਦੀ ਗੱਲ ਕੀਤੀ ਸੀ, ਇੱਥੇ ਆਪਾਂ wollen ਦੀ ਗੱਲ ਕਰ ਰਹੇ ਹਾਂ। ਸੋ ਇਹ ਜਿਹੜਾ ਸਭ ਤੋਂ ਪਹਿਲੇ ਨੰਬਰ ਤੇ ਸੈਂਟੈਂਸ ਦੇ ਵਿੱਚ, ਵਾਕ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਲਿਖੀਦਾ ਸਬਜੈਕਟ, ਉਸ ਤੋਂ ਬਾਅਦ ਜਿਹੜੀ ਦੂਸਰੇ ਨੰਬਰ ਤੇ ਆਉਂਦੀ ਆ, ਉਹ ਮੋਡਾਲ ਵਰਬ ਹੁੰਦੀ ਆ। ਠੀਕ ਹੈ ਜੀ। ਹੁਣ ਇਹਦੇ ਵਿੱਚ ਇਹ ਬੜੀ ਜ਼ਰੂਰੀ ਚੀਜ਼ ਆ ਕਿ ਜਿਹੜੀ ਮੋਡਾਲ ਵਰਬ ਆ, ਉਹ ਹਮੇਸ਼ਾ ਦੂਸਰੇ ਨੰਬਰ ਤੇ ਹੀ ਆਊਗੀ। ਠੀਕ ਹੈ ਜੀ। ਸਬਜੈਕਟ ਤੋਂ ਬਾਅਦ ਜਿਹੜੀ ਹੈਗੀ ਆ ਮੋਡਾਲ ਵਰਬ ਆਊਗੀ ਹੀ ਆਊਗੀ। ਜੇਕਰ ਆਪਾਂ ਇਹਨੂੰ ਤੀਸਰੀ ਪੋਜੀਸ਼ਨ ਤੇ ਲਗਾਉਂਦੇ ਆ ਜਾਂ ਆਪਾਂ ਇਹਨੂੰ ਕਿਸੇ ਹੋਰ ਪੋਜੀਸ਼ਨ ਤੇ ਲਗਾਉਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਜਿਹੜਾ ਆਪਣਾ ਵਾਕ ਹੈ ਉਹ ਸਾਰਾ ਗਲਤ ਹੋ ਜਾਊਗਾ। ਠੀਕ ਹੈ ਜੀ। ਔਰ ਜੇ ਆਪਾਂ ਮੇਨ ਵਰਬ ਦੀ ਗੱਲ ਕਰੀਏ, ਜਿੱਦਾਂ ਕਿ ਤੁਸੀਂ ਸੱਜੇ ਪਾਸੇ ਦੇਖ ਰਹੇ ਹੋ, ਮੈਂ ਉੱਪਰ ਲਿਖਿਆ ਵੀ ਹੈ ਕਿ ਵਰਬ ਹੈ ਜਿਹੜੀ ਆ ਉਹ ਅਖੀਰ ਤੇ ਲੱਗਦੀ ਆ। ਜਿਹੜੇ ਆਪਾਂ ਵਾਕ ਦੇ ਵਿੱਚ ਆਪਾਂ ਦੋ ਵਰਬਾਂ ਯੂਜ਼ ਕਰਦੇ ਆ, ਉਹਦੇ ਵਿੱਚ ਦੋ ਵਰਬਾਂ ਕਿਹੜੀਆਂ-ਕਿਹੜੀਆਂ ਯੂਜ਼ ਹੋਣਗੀਆਂ? ਇੱਕ ਤਾਂ ਹੋਏਗੀ ਹੈਲਪਿੰਗ ਵਰਬ, ਜਿਹਨੂੰ ਆਪਾਂ ਮੋਡਾਲ ਵਰਬ ਬੋਲ ਦਿੰਦੇ ਆ, ਔਰ ਇੱਕ ਜਿਹੜੀ ਮੇਨ ਵਰਬ ਆ, ਠੀਕ ਹੈ ਜੀ, ਉਹ ਯੂਜ਼ ਹੋਊਗੀ। ਜਦੋਂ ਦੋ ਵਰਬਾਂ ਯੂਜ਼ ਹੋਣਗੀਆਂ ਉਹਦੇ ਵਿੱਚ, ਹੁਣ ਇਹਦੇ ਵਿੱਚ ਪੱਕਾ ਰੂਲ ਇਹ ਹੈ ਕਿ ਜਿਹੜੀ ਮੋਡਾਲ ਵਰਬ ਆ ਉਹ ਦੂਸਰੇ ਨੰਬਰ ਤੇ ਹੀ ਯੂਜ਼ ਹੋਊਗੀ, ਜੇ ਆਪਣਾ ਦੋ ਵਰਬਾਂ ਨਾਲ ਸੈਂਟੈਂਸ ਬਣ ਰਿਹਾ ਜਾਂ ਵਾਕ ਬਣ ਰਿਹਾ। ਔਰ ਜਿਹੜੀ ਮੇਨ ਵਰਬ ਆ ਉਹ ਫਿਰ ਲਾਸਟ ਤੇ ਲੱਗੂਗੀ, ਸਾਰਿਆਂ ਤੋਂ ਅਖੀਰ ਤੇ ਲੱਗੂਗੀ। ਠੀਕ ਹੈ ਜੀ। ਔਰ ਜੇਕਰ ਇੱਕ ਵਰਬ ਨਾਲ ਵਾਕ ਬਣ ਰਿਹਾ ਤਾਂ ਉਹਦੀ ਆਪਾਂ ਅੱਗੇ ਗੱਲ ਕਰਾਂਗੇ, ਤਾਂ ਉਹਦੇ ਵਿੱਚ ਜਿਹੜੀ ਹੈਗੀ ਆ ਉਹ ਮੇਨ ਵਰਬ ਹੀ ਯੂਜ਼ ਹੁੰਦੀ ਆ, ਆਪਾਂ ਉਹਦੇ ਵਿੱਚ ਮੋਡਾਲ ਵਰਬ ਨਹੀਂ ਯੂਜ਼ ਕਰਦੇ, ਉਹ ਆਪਾਂ ਅੱਗੇ ਦੇਖਾਂਗੇ। ਫਿਲਹਾਲ ਆਪਾਂ ਇੰਨਾ ਦੇਖਦੇ ਹਾਂ ਕਿ ਮੋਡਾਲ ਵਰਬ ਤੇ ਮੇਨ ਵਰਬ ਦੇ ਨਾਲ ਆਪਾਂ ਸੈਂਟੈਂਸ ਕਿੱਦਾਂ ਬਣਾ ਸਕਦੇ ਹਾਂ। ਠੀਕ ਹੈ ਜੀ। ਤੁਸੀਂ ਇਸ ਚੀਜ਼ ਦੇ ਵਿੱਚ ਜ਼ਿਆਦਾ ਘਬਰਾਉਣਾ ਨਹੀਂ, ਇਹ ਆਸਾਨੀ ਨਾਲ ਸਮਝਣ ਵਾਲੀ ਚੀਜ਼ ਆ, ਤੁਸੀਂ ਸਿਰਫ ਇਹਨੂੰ ਸਮਝਣਾ ਆ। ਉਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਇੱਕ ਟੇਬਲ ਮੈਂ ਤੁਹਾਨੂੰ ਦਊਂਗਾ, ਉਹਦੇ ਤੋਂ ਦੇਖ ਕੇ ਤੁਸੀਂ ਆਰਾਮ ਨਾਲ ਜਿਹੜੇ ਹੈਗੇ ਆ ਵਾਕ ਆ ਜਿਹੜੇ ਉਹ ਜਾਂ ਸੈਂਟੈਂਸ ਆ ਉਹ ਬਣਾ ਸਕਦੇ ਹੋ। ਸੋ ਇਹ ਇੰਨੀਆਂ ਚੀਜ਼ਾਂ ਦੇਖ ਕੇ ਘਬਰਾਉਣਾ ਨਹੀਂ ਕਿ ਇੰਨੀਆਂ ਚੀਜ਼ਾਂ ਕਿੱਦਾਂ ਯਾਦ ਕਰਾਂਗੇ ਜਾਂ ਇਹਨੂੰ ਕਿੱਦਾਂ ਆਪਾਂ ਲਿਖਾਂਗੇ। ਠੀਕ ਹੈ ਜੀ। ਸੋ ਆਓ ਆਪਾਂ ਵਾਕ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਥੋੜ੍ਹੀਆਂ ਜਿਹੀਆਂ ਐਗਜ਼ਾਮਪਲ ਕਰਾਂਗੇ, ਉਦਾਹਰਨਾਂ ਕਰਾਂਗੇ, ਤਾਂ ਤੁਹਾਨੂੰ ਜ਼ਿਆਦਾ ਆਸਾਨੀ ਨਾਲ ਜਿਹੜਾ ਹੈਗਾ ਵਧੀਆ ਤਰੀਕੇ ਨਾਲ ਸਮਝ ਆ ਜਾਊਗਾ। ਜਿੱਦਾਂ ਕਿ ਆਪਾਂ ਗੱਲ ਕੀਤੀ ਸੀਗੀ ਕਿ ਕਿਹੜਾ ਸਬਜੈਕਟ ਆ ਔਰ ਕਿਹੜਾ ਆਬਜੈਕਟ ਆ, ਕਿਹੜੀ ਵਰਬ ਆ, ਕਿਹੜੀ ਮੋਡਾਲ ਵਰਬ ਆ ਔਰ ਕਿਹੜੀ ਮੇਨ ਵਰਬ ਆ। ਹੁਣ ਤੁਸੀਂ ਡਿਸਪਲੇ ਉੱਪਰ ਦੇਖ ਹੀ ਸਕਦੇ ਹੋ, ਮੈਂ ਉਹਨਾਂ ਦੀ ਜਿਹੜੀ ਨੰਬਰਿੰਗ ਆ ਉਹ ਕੀਤੀ ਹੋਈ ਆ। ਠੀਕ ਹੈ ਜੀ। ਇਹਦੇ ਤੋਂ ਆਪਾਂ ਨੂੰ ਆਸਾਨੀ ਨਾਲ ਪਤਾ ਚੱਲ ਜਾਊਗਾ ਕਿ ਸਬਜੈਕਟ ਕਿੱਦਾਂ ਲੱਗਣਾ, ਜਿਹੜੀ ਮੋਡਾਲ ਵਰਬ ਆ ਉਹ ਕਿੱਥੇ ਲੱਗਣੀ ਆ, ਜਿਹੜਾ ਆਬਜੈਕਟ ਆ ਉਹ ਕਿੱਥੇ ਲੱਗਣਾ ਔਰ ਜਿਹੜੀ ਮੇਨ ਵਰਬ ਆ ਉਹ ਕਿੱਥੇ ਲੱਗਣੀ ਆ।
ਸਭ ਤੋਂ ਪਹਿਲਾਂ ਸਬਜੈਕਟ ਸੀਗਾ ਮੈਂ। ਜਿੱਦਾਂ ਮੇਰੀ ਗੱਲ ਹੋ ਰਹੀ ਹੈ ਕਿ ਮੈਂ ਫੁੱਟਬਾਲ ਖੇਡਣਾ ਚਾਹੁੰਦਾ ਹਾਂ, ਠੀਕ ਹੈ ਜੀ। ਉਹਦੇ ਵਿੱਚ ਮੇਰੀ ਗੱਲ ਹੋ ਰਹੀ ਹੈ ਤਾਂ ਮੈਂ ਹੈਗਾ ਸਬਜੈਕਟ। ਸਬਜੈਕਟ ਆਪਾਂ ਗੱਲ ਕੀਤੀ ਸੀਗੀ ਕਿ ਪਹਿਲੇ ਨੰਬਰ ਤੇ ਆਊਗਾ, ਤਾਂ ਆਪਾਂ ਪਹਿਲਾਂ ਲਿਖ ਦੇਣਾ ich, ich ਯਾਨੀ ਕਿ ਮੈਂ। ਉਸ ਤੋਂ ਦੂਸਰੇ ਨੰਬਰ ਤੇ ਆ ਜਾਂਦੀ ਹੈ ਆਪਣੀ ਜਿਹੜੀ ਮੋਡਾਲ ਵਰਬ ਆ, ਉਹਦੀ ਆਪਾਂ ਗੱਲ ਕੀਤੀ ਸੀਗੀ। ਮੋਡਾਲ ਵਰਬ ਜਿਹੜੀ ਹੈਗੀ ਸੀਗੀ, ਉਹ ਆਪਣੀ ਸੀਗੀ ਵੋਲਨ। ਸੋ ਜਦੋਂ ਆਪਾਂ ich ਦੇ ਨਾਲ ਵੋਲਨ ਨੂੰ ਯੂਜ਼ ਕਰਾਂਗੇ ਤਾਂ ਜਿਹੜੀ ਉਹਦੀ ਐਂਡਿੰਗ ਹੈਗੀ ਆ, ਉਹ ਚੇਂਜ ਹੋ ਜਾਊਗੀ, ਤਾਂ ਉਹ ਜਿਹੜੀ ਹੈਗੀ ਆ, ਉਹ ਬਣ ਜਾਊਗੀ ਵਿਲ। ਤਾਂ ich ਦੇ ਨਾਲ ਜਦੋਂ ਮੋਡਾਲ ਵਰਬ ਇਹ ਵੋਲਨ ਯੂਜ਼ ਹੋਊਗੀ ਤਾਂ ਉਹ ਬਣ ਜਾਊਗੀ ਵਿਲ। ਉਸ ਤੋਂ ਅੱਗੇ ਤੀਸਰੇ ਨੰਬਰ ਤੇ ਗੱਲ ਕਰੀਏ ਤਾਂ ਆਪਣਾ ਜਿਹੜਾ ਹੈਗਾ ਆਬਜੈਕਟ ਆ ਜਾਂਦਾ, ਜਾਂ ਜਿਹੜਾ ਬਾਕੀ ਦਾ ਜਿਹੜਾ ਆਪਣਾ ਵਾਕ ਹੈਗਾ ਜਾਂ ਆਪਾਂ ਕੋਈ ਹੋਰ ਗੱਲ ਕਰਨੀ ਤਾਂ ਉਹ ਆ ਜਾਂਦੀ ਹੈ। ਸੋ ਮੇਨਲੀ ਇਹਦੇ ਵਿੱਚ ਆਬਜੈਕਟ ਹੀ ਹੁੰਦਾ, ਠੀਕ ਹੈ ਜੀ। ਸੋ ਜਿਹੜਾ ਆਬਜੈਕਟ ਆ, ਕਿਸ ਚੀਜ਼ ਬਾਰੇ ਗੱਲ ਕੀਤੀ ਜਾ ਰਹੀ ਹੈ? ਫੁੱਟਬਾਲ ਬਾਰੇ ਗੱਲ ਕੀਤੀ ਜਾ ਰਹੀ ਹੈ, ਤਾਂ ਜਿਹੜਾ ਫੁੱਟਬਾਲ ਆਪਣਾ ਆਬਜੈਕਟ ਆ ਔਰ ਉਹ ਜਿਹੜਾ ਹੈਗਾ ਤੀਸਰੇ ਨੰਬਰ ਤੇ ਆ ਜਾਊਗਾ, ਠੀਕ ਹੈ ਜੀ। ਉਸ ਤੋਂ ਅੱਗੇ ਜਿਹੜੀ ਮੇਨ ਵਰਬ ਆ, ਜਿਹੜੀ ਕਿਰਿਆ ਹੋ ਰਹੀ ਆ, ਠੀਕ ਹੈ ਜੀ, ਜਿੱਦਾਂ ਖੇਡਣਾ ਜਾਂ ਆਪਾਂ ਹੋਰ ਜੇ ਆਪਾਂ ਗੱਲ ਕਰੀਏ ਹੋਰ ਮੇਨ ਵਰਬ ਕਿਹੜੀ ਹੋ ਸਕਦੀ ਹੈ? ਖੇਡਣਾ, ਗਾਉਣਾ, ਭੱਜਣਾ, ਸੌਣਾ, ਜਾਗਣਾ, ਇਹ ਜਿਹੜੀਆਂ ਹੈਗੀਆਂ ਇਹ ਮੇਨ ਵਰਬ ਆ, ਠੀਕ ਹੈ ਜੀ। ਔਰ ਜਿਹੜੀ ਮੇਨ ਵਰਬ ਆ ਉਹ ਹਮੇਸ਼ਾ ਲਾਸਟ ਤੇ ਲੱਗਦੀ ਹੈ, ਠੀਕ ਹੈ ਜੀ। ਜਿੱਦਾਂ ਹੁਣ ਆਪਾਂ ਇੱਥੇ ਲਾਈ spielen। Spielen ਦਾ ਮਤਲਬ ਹੁੰਦਾ ਖੇਡਣਾ। ਸੋ ਜਿਹੜਾ ਪੂਰਾ ਵਾਕ ਹੈ ਉਹ ਆਪਣਾ ਕਿੱਦਾਂ ਬਣ ਗਿਆ? Ich will Fußball spielen. Ich will Fußball spielen. ਸੋ ਜਿਹੜਾ ਇਹ ਹੈਗਾ, ਇਹ ਆਪਣਾ ਇੱਕ ਵਾਕ ਬਣ ਗਿਆ, ਠੀਕ ਹੈ ਜੀ। ਉਸ ਤੋਂ ਅੱਗੇ ਆਪਾਂ ਹੋਰ ਉਦਾਹਰਨਾਂ ਦੇਖਦੇ ਹਾਂ। ਜਿੱਦਾਂ ਕਿ ਤੁਸੀਂ ਹੁਣ ਡਿਸਪਲੇ ਉੱਪਰ ਦੇਖ ਸਕਦੇ ਹੋ ਕਿ ਆਪਾਂ ਜਿਹੜੀਆਂ ਹੈਗੀਆਂ ਕੁਝ ਉਦਾਹਰਨਾਂ ਲਈਆਂ, ਸੋ ਆਪਾਂ ਇਹਨਾਂ ਨੂੰ ਦੇਖਦੇ ਹਾਂ। ਸੋ ਸਭ ਤੋਂ ਪਹਿਲੀ ਜਿਹੜੀ ਉਦਾਹਰਨ ਆ ਉਹ ਹੈਗੀ ਆ Sie wollen singen, ਠੀਕ ਹੈ ਜੀ। ਤਾਂ ਇਹਨੂੰ ਆਪਾਂ ਪੰਜਾਬੀ ਵਿੱਚ ਕਿੱਦਾਂ ਬੋਲਾਂਗੇ? ਤੁਸੀਂ ਗਾਉਣਾ ਚਾਹੁੰਦੇ ਹੋ, ਠੀਕ ਹੈ ਜੀ। ਸੋ ਹੁਣ ਇਹਦੇ ਵਿੱਚ ਜਿਹੜਾ ਹੈਗੇ ਆ, ਮੈਂ ਜਿਹੜੀ ਹੈਗੀ ਆ ਕਲਰ ਕੋਡਿੰਗ ਤਾਂ ਕੀਤੀ ਹੈ ਕਿ ਤੁਹਾਨੂੰ ਆਸਾਨੀ ਨਾਲ ਸਮਝ ਆ ਜਾਵੇ ਕਿ ਕਿਹੜਾ ਸਬਜੈਕਟ ਆ ਔਰ ਕਿਹੜੀ ਮੋਡਾਲ ਵਰਬ ਆ, ਆਬਜੈਕਟ ਕਿੱਥੇ ਲੱਗਣਾ ਔਰ ਜਿਹੜੀ ਮੇਨ ਵਰਬ ਆ ਉਹ ਕਿੱਥੇ ਲੱਗਣੀ ਆ। ਜਿੱਦਾਂ ਕਿ ਆਪਾਂ ਗੱਲ ਕੀਤੀ ਸੀਗੀ ਕਿ ਮੋਡਾਲ ਵਰਬ ਜਿਹੜੀ ਹੈਗੀ ਉਹ ਦੂਸਰੇ ਨੰਬਰ ਤੇ ਲੱਗੂਗੀ, ਉਹ ਤੁਸੀਂ ਦੇਖ ਸਕਦੇ ਹੋ ਜਿਹੜੀ ਨੀਲੇ ਰੰਗ ਨਾਲ ਲਿਖੀਆਂ ਉਹ ਸਾਰੀਆਂ ਮੋਡਾਲ ਵਰਬ ਆ, ਠੀਕ ਹੈ ਜੀ। ਔਰ ਤੀਸਰੇ ਨੰਬਰ ਤੇ ਜਿਹੜਾ ਹੈਗਾ ਸੀਗਾ, ਆਪਾਂ ਗੱਲ ਕੀਤੀ ਸੀ ਆਬਜੈਕਟ ਦੀ, ਆਬਜੈਕਟ ਜਿਹੜਾ ਹੈਗਾ ਉਹ ਤੀਸਰੇ ਨੰਬਰ ਤੇ ਲਿਖਿਆ ਆਪਾਂ। ਔਰ ਜਿਨ੍ਹਾਂ ਸੈਂਟੈਂਸਾਂ, ਜਿਨ੍ਹਾਂ ਵਾਕਾਂ ਦੇ ਵਿੱਚ ਸਬਜੈਕਟ ਨਹੀਂ, ਆਬਜੈਕਟ ਨਹੀਂ ਹੈਗਾ, ਜਿਨ੍ਹਾਂ ਦੇ ਵਿੱਚ ਕੋਈ ਵੀ ਵਸਤੂ ਦੀ ਗੱਲ ਨਹੀਂ ਕੀਤੀ ਗਈ, ਤਾਂ ਉਹਦੇ ਵਿੱਚ ਜਿੱਦਾਂ ਆਪਾਂ ਗੱਲ ਕੀਤੀ ਸੀਗੀ ਕਿ ਜਿਹੜੀ ਮੇਨ ਵਰਬ ਆ ਉਹ ਐਂਡ ਤੇ ਉੱਦਾਂ ਹੀ ਆ ਜਾਊਗੀ, ਠੀਕ ਹੈ ਜੀ। ਇਹਦੇ ਵਿੱਚ ਇਹ ਚੀਜ਼ ਜ਼ਰੂਰੀ ਨਹੀਂ ਕਿ ਸਬਜੈਕਟ ਦੇ ਨਾਲ, ਮਤਲਬ ਪਹਿਲੀ ਗੱਲ ਤਾਂ ਇਹ ਕਿ ਸਬਜੈਕਟ ਦੇ ਨਾਲ ਜਿਹੜੀ ਮੋਡਾਲ ਵਰਬ ਉਹ ਆਉਣੀ ਹੀ ਆਉਣੀ ਆ, ਠੀਕ ਹੈ ਜੀ। ਔਰ ਦੂਸਰੀ ਗੱਲ ਇਹ ਕਿ ਜਿਹੜੀ ਆਬਜੈਕਟ ਆ, ਜਿਹੜੀ ਵਸਤੂ ਦੀ ਗੱਲ ਹੋ ਰਹੀ, ਕਿਸੇ ਵਸਤੂ ਦੀ ਗੱਲ ਹੋ ਰਹੀ ਹੈ, ਜੇ ਉਹ ਹੈਗੀ ਆ ਤਾਂ ਠੀਕ ਆ, ਜੇ ਨਹੀਂ ਹੈਗੀ ਤੇ ਆਪਣੀ ਜਿਹੜੀ ਮੇਨ ਵਰਬ ਆ ਉਹ ਸਿੱਧੀ ਲੱਗ ਜੂਗੀ ਐਂਡ ਤੇ, ਠੀਕ ਹੈ ਜੀ। ਸੋ ਇਹਦੇ ਵਿੱਚ ਕਨਫਿਊਜ਼ ਨਹੀਂ ਹੋਣਾ ਕਿ ਜੇਕਰ ਆਪਣਾ ਆਬਜੈਕਟ ਨਹੀਂ ਹੈਗਾ ਤੇ ਆਪਾਂ ਇਦਾਂ ਲਿਖ ਦਾਂਗੇ, ਕਿਤੇ ਗਲਤ ਨਹੀਂ ਹੋ ਜਾਏਗਾ, ਤਾਂ ਇਹ ਬਿਲਕੁਲ ਵੀ ਗਲਤ ਨਹੀਂ ਹੋਵੇਗਾ, ਠੀਕ ਹੈ ਜੀ। ਉਸ ਤੋਂ ਅੱਗੇ ਦੂਸਰੀ ਉਦਾਹਰਨ ਦੇਖਦੇ ਹਾਂ। ਉਹਦੇ ਵਿੱਚ ਗੱਲ ਕੀਤੀ ਗਈ ਕਿ er will laufen। Laufen ਹੁੰਦਾ ਜੀ ਭੱਜਣਾ। ਸੋ ਇੱਥੇ ਗੱਲ ਕੀਤੀ ਹੈ ਕਿ ਉਹ ਭੱਜਣਾ ਚਾਹੁੰਦਾ ਹੈ, ਠੀਕ ਹੈ ਜੀ। ਤਾਂ ਆਪਾਂ ਗੱਲ ਕੀਤੀ er will laufen, ਠੀਕ ਹੈ ਜੀ। ਹੁਣ ਤੀਸਰੇ ਜਿਹੜਾ ਵਾਕ ਹੈਗਾ, ਉਹਦੇ ਵਿੱਚ ਗੱਲ ਕੀਤੀ ਗਈ ਹੈ ਕਿ ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਠੀਕ ਹੈ ਜੀ। ਅਸੀਂ ਮਤਲਬ ਵੀ, ਵੀ ਨੂੰ ਆਪਾਂ ਇਹਦੇ ਜਰਮਨ ਭਾਸ਼ਾ ਦੇ ਵਿੱਚ ਬੋਲਦੇ ਹਾਂ wir। ਸੋ ਇੱਥੇ ਵਾਕ ਕਿੱਦਾਂ ਬਣੇਗਾ? Wir wollen Arbeit machen। Arbeit ਕਹਿੰਦੇ ਆ ਜੀ ਕੰਮ ਨੂੰ, ਠੀਕ ਹੈ ਜੀ। Machen ਮਤਲਬ ਕਰਨਾ, ਠੀਕ ਹੈ, ਟੂ do. English ਵਿੱਚ ਆਪਾਂ ਕਹਿ ਸਕਦੇ ਹਾਂ ਟੂ do, ਠੀਕ ਹੈ ਜੀ। ਔਰ ਜਿਹੜਾ ਚੌਥਾ ਆਪਣਾ ਵਾਕ ਹੈਗਾ, ਉਹ ਹੈਗਾ Ihr wollt Lied hören। ਸੋ ਜਿਹੜਾ ਇਹਦੀ ਆਪਾਂ ਪੰਜਾਬੀ ਕਰਦੇ ਹਾਂ ਤੇ ਪੰਜਾਬੀ ਹੈਗੀ ਆ ਤੁਸੀਂ ਗਾਣਾ ਸੁਣਨਾ ਚਾਹੁੰਦੇ ਹੋ, ਠੀਕ ਹੈ ਜੀ। ਤਾਂ ਇਹਦਾ ਜਿਹੜਾ ਵਾਕ ਉਹ ਕਿੱਦਾਂ ਬਣੂਗਾ? Ihr wollt Lied hören। Lied ਕਹਿੰਦੇ ਆ ਜੀ ਗਾਣੇ ਨੂੰ, ਠੀਕ ਹੈ ਜੀ, ਔਰ hören ਕਹਿੰਦੇ ਆ ਸੁਣਨਾ, ਜਾਂ ਜੇ ਆਪਾਂ ਇੰਗਲਿਸ਼ ਵਿੱਚ ਗੱਲ ਕਰੀਏ, ਟੂ ਲਿਸਨ। ਸੋ ਜੀ, ਇਹ ਹੈਗੇ ਸੀਗੇ ਆਪਣਾ ਜਿਹੜਾ ਹੈਗਾ ਵਾਕ ਬਣਾਉਣ ਦਾ ਤਰੀਕਾ, ਜਿਹੜਾ ਦੋ ਵਰਬਾਂ ਨਾਲ ਆਪਾਂ ਵਾਕ ਬਣਾਉਣੇ ਆ, ਠੀਕ ਹੈ ਜੀ। ਹੁਣ ਆਪਾਂ ਅੱਗੇ ਦੇਖਦੇ ਹਾਂ ਜੀ। ਸੋ ਹੁਣ ਆਪਾਂ ਗੱਲ ਕਰਾਂਗੇ ਕਿ ਜਿਹੜੀ ਵਾਕ ਹੈਗਾ ਜਿਹੜਾ, ਉਹ ਆਪਾਂ ਇੱਕ ਵਰਬ ਦੇ ਨਾਲ ਕਿੱਦਾਂ ਬਣਾ ਸਕਦੇ ਹਾਂ। ਸੋ ਹੁਣ ਤੱਕ ਆਪਾਂ ਬਣਾਏ ਸੀ ਦੋ ਵਰਬਾਂ ਦੇ ਨਾਲ ਵਾਕ, ਠੀਕ ਹੈ ਜੀ। ਹੁਣ ਆਪਾਂ ਇੱਕ ਵਰਬ ਦੇ ਨਾਲ ਵਾਕ ਬਣਾਵਾਂਗੇ। ਸੋ ਸਭ ਤੋਂ ਪਹਿਲਾਂ ਜਿਹੜਾ ਹੈਗਾ ਆਪਾਂ ਇਹਦੇ ਵਿੱਚ ਇਹ ਚੀਜ਼ ਦੇਖਣੀ ਹੈ ਕਿ ਜਦੋਂ ਆਪਾਂ ਦੋ ਵਰਬਾਂ ਦੇ ਨਾਲ ਵਾਕ ਬਣਾਉਣੇ ਆ, ਤਾਂ ਜਿਹੜੀ ਮੋਡਾਲ ਵਰਬ ਹੈ, ਜਿਹੜੀ ਆਪਣੀ ਦੂਸਰੇ ਨੰਬਰ ਤੇ ਯੂਜ਼ ਹੁੰਦੀ ਆ, ਆਪਾਂ ਇਹਦੇ ਵਿੱਚ ਇਹਦੀ ਜਿਹੜੀ ਹੈਗੀ ਐਂਡਿੰਗ ਉਹ ਚੇਂਜ ਕਰਦੇ ਆ, ਠੀਕ ਹੈ ਜੀ, ਜਿਹੜੀ ਕਿ ਹੁਣ ਤੱਕ ਆਪਾਂ ਜਿਹੜੀ ਕੀਤੀ ਆ, ਠੀਕ ਹੈ ਜੀ। Sie ਦੇ ਨਾਲ ਹੋਰ ਤਰ੍ਹਾਂ ਲੱਗਦਾ, er ਦੇ ਨਾਲ ਹੋਰ ਤਰ੍ਹਾਂ ਲੱਗਦਾ, wir ਦੇ ਨਾਲ ਹੋਰ ਤਰ੍ਹਾਂ ਲੱਗਦਾ ਔਰ ihr ਦੇ ਨਾਲ ਹੋਰ ਤਰ੍ਹਾਂ ਲੱਗਦਾ। ਸੋ ਇਹਦੇ ਵਿੱਚ ਜਿਹੜਾ ਹੈਗਾ ਇੱਕ ਮੇਨ ਜਿਹੜਾ ਰੂਲ ਆ, ਉਹ ਤੁਹਾਨੂੰ ਹਮੇਸ਼ਾ ਦਿਮਾਗ ਦੇ ਵਿੱਚ ਰੱਖਣਾ। ਜਦੋਂ ਆਪਾਂ ਦੋ ਵਰਬਾਂ ਦੇ ਨਾਲ ਵਾਕ ਬਣਾਉਣੇ ਆ, ਤਾਂ ਜਿਹੜੀ ਮੋਡਾਲ ਵਰਬ ਆ, ਕੱਲੀ ਉਹਦੀ ਹੀ ਐਂਡਿੰਗ ਚੇਂਜ ਹੋਣੀ ਆ, ਉਹਦੀ ਹੀ ਜਿਹੜੀ ਹੈਗੀ ਬਣਾਵਟ ਉਹ ਚੇਂਜ ਹੋਣੀ ਆ, ਔਰ ਜਿਹੜੀ ਐਂਡ ਤੇ ਆਪਣੀ ਜਿਹੜੀ ਮੇਨ ਵਰਬ ਲੱਗਣੀ ਆ, ਉਹ ਜਿਹੜੀ ਹੈਗੀ ਆ ਉਹ ਪੂਰੀ ਹੀ ਲੱਗਣੀ ਆ, ਠੀਕ ਹੈ ਜੀ। ਜਦੋਂ ਵੀ ਆਪਾਂ ਮੋਡਾਲ ਵਰਬ ਦੇ ਨਾਲ ਕੋਈ ਵੀ ਵਾਕ ਬਣਾਉਣਾ ਹੈ, ਤਾਂ ਉਹਦੇ ਵਿੱਚ ਜਿਹੜੀ ਮੋਡਾਲ ਵਰਬ ਆ, ਉਹਦੀ ਜਿਹੜੀ ਐਂਡਿੰਗ ਹੈਗੀ ਆ, ਸਿਰਫ ਉਹੀ ਚੇਂਜ ਹੋਣੀ ਆ, ਠੀਕ ਹੈ ਜੀ।
ਔਰ ਜਿਹੜੀ ਮੇਨ ਵਰਬ ਆ, ਜਿਹੜੀ ਆਪਾਂ ਅਖੀਰ ਉੱਤੇ ਯੂਜ਼ ਕਰਦੇ ਆ, ਜਿਹੜੀ ਕਿ ਆਪਾਂ ਗੁਲਾਬੀ ਰੰਗ ਨਾਲ ਲਿਖੀ ਆ, ਉਹ ਹਮੇਸ਼ਾ ਪੂਰੀ ਹੀ ਆਉਣੀ ਆ, ਠੀਕ ਆ ਜੀ। ਇਸ ਚੀਜ਼ ਦਾ ਧਿਆਨ ਰੱਖਣਾ। ਔਰ ਜਿਹੜੀ ਆਪਾਂ ਹੁਣ ਵਾਕ ਦੀ ਗੱਲ ਕਰਾਂਗੇ, ਜਿਹੜਾ ਇੱਕ ਵਰਬ ਦੇ ਨਾਲ ਵਾਕ ਬਣਦਾ, ਉਹ ਆਪਾਂ ਦੇਖਦੇ ਹਾਂ ਕਿੱਦਾਂ ਬਣਦਾ, ਠੀਕ ਹੈ ਜੀ। ਸੋ ਜੇਕਰ ਆਪਾਂ ਮੋਡਾਲ ਵਰਬ ਯੂਜ਼ ਨਹੀਂ ਕਰਨੀ ਤਾਂ ਆਪਾਂ ਜਿਹੜੀ ਹੈਗੀ ਆ ਉਹ ਮੇਨ ਵਰਬ ਜਿਹੜੀ ਹੈਗੀ ਆ ਉਹ ਦੂਸਰੇ ਨੰਬਰ ਤੇ ਲਗਾਵਾਂਗੇ, ਠੀਕ ਹੈ ਜੀ। ਇੱਥੇ ਇਹ ਚੀਜ਼ ਦਾ ਧਿਆਨ ਰੱਖਣਾ ਹੈ ਕਿ ਜੇਕਰ ਆਪਣੇ ਕੋਲ ਆਪਣੇ ਵਾਕ ਦੇ ਵਿੱਚ ਦੋ ਵਰਬਾਂ ਹੈਗੀਆਂ ਤਾਂ ਜਿਹੜੀ ਮੋਡਾਲ ਵਰਬ ਆ ਉਹ ਹਮੇਸ਼ਾ ਸੈਕਿੰਡ ਨੰਬਰ ਤੇ ਆਊਗੀ, ਦੂਸਰੇ ਨੰਬਰ ਤੇ ਆਊਗੀ, ਔਰ ਜਿਹੜੀ ਮੇਨ ਵਰਬ ਆ ਉਹ ਲਾਸਟ ਤੇ ਜਾਊਗੀ। ਜੇਕਰ ਆਪਣੇ ਕੋਲ ਮੋਡਾਲ ਵਰਬ ਨਹੀਂ ਹੈਗੀ ਤਾਂ ਜਿਹੜੀ ਆਪਣੀ ਲਾਸਟ ਵਾਲੀ ਮੇਨ ਵਰਬ ਆ ਉਹ ਦੂਸਰੇ ਨੰਬਰ ਤੇ ਆ ਜਾਊਗੀ, ਪਰ ਜਿਹੜੀ ਮੋਡਾਲ ਵਰਬ ਆ ਉਹ ਕਦੀ ਵੀ ਵਾਕ ਦੇ ਅਖੀਰ ਤੇ ਨਹੀਂ ਜਾਊਗੀ, ਠੀਕ ਹੈ ਜੀ। ਇਹ ਜਿਹੜਾ ਰੂਲ ਹੈ ਇਹ ਥੋੜ੍ਹਾ ਜਿਹਾ ਦਿਮਾਗ ਦੇ ਵਿੱਚ ਧਿਆਨ ਰੱਖਣਾ ਤੁਸੀਂ, ਕਿਉਂਕਿ ਇਹਦੇ ਕਰਕੇ ਬੜੇ ਬੱਚਿਆਂ ਦੇ ਜਿਹੜੇ ਸੈਂਟੈਂਸ ਆ, ਜਿਹੜੇ ਵਾਕ ਆ, ਉਹ ਗਲਤ ਹੋ ਜਾਂਦੇ ਆ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਬਿਨਾਂ ਜਿਹੜੇ ਹੈਗੀ ਮੋਡਾਲ ਵਰਬ ਤੋਂ ਆਪਾਂ ਜਿਹੜਾ ਵਾਕ ਬਣਾਉਣੇ ਉਹ ਕਿੱਦਾਂ ਬਣਾਉਣੇ ਆ। ਸੋ ਜਿੱਦਾਂ ਕਿ ਤੁਸੀਂ ਡਿਸਪਲੇ ਉੱਪਰ ਦੇਖ ਰਹੇ ਹੋ ਕਿ ਸਭ ਤੋਂ ਪਹਿਲਾਂ ਮੈਂ ਸਬਜੈਕਟ ਲਿਖਿਆ ਔਰ ਦੂਸਰੇ ਨੰਬਰ ਤੇ ਜਿਹੜੀ ਵਰਬ ਆ ਗਈ ਆ ਉਹ ਹੈਗੀ ਆ, ਠੀਕ ਹੈ ਜੀ। ਹੁਣ ਜਿਹੜੀ ਮੈਂ ਗੱਲ ਕੀਤੀ ਸੀ ਮੇਨ ਵਰਬ, ਆਪਾਂ spielen ਦੀ ਗੱਲ ਕੀਤੀ ਸੀ। Spielen ਕਹਿੰਦੇ ਆਪਾਂ ਖੇਡਣ ਨੂੰ, ਖੇਡਣ ਨੂੰ ਆਪਾਂ spielen ਕਹਿੰਦੇ ਆ। ਔਰ ਹੁਣ ਪ੍ਰੋਸੈਸ ਉਹੀ ਸੇਮ ਹੀ ਆ ਕਿ ਜਿਹੜੇ ਵਾਕ ਆ ਉਹਦੇ ਹਿਸਾਬ ਨਾਲ ਜਿਹੜੀ ਹੈਗੀ ਆ ਉਹ ਜਿਹੜੀ ਮੇਨ ਵਰਬ ਦੀ ਜਿਹੜੀ ਐਂਡਿੰਗ ਹੈਗੀ ਆ ਜਾਂ ਮੇਨ ਵਰਬ ਦੀ ਜਿਹੜੀ ਬਣਾਵਟ ਹੈਗੀ ਆ ਉਹ ਸਬਜੈਕਟ ਦੇ ਨਾਲ ਹੁਣ ਚੇਂਜ ਹੋ ਜਾਊਗੀ, ਠੀਕ ਹੈ ਜੀ। ਜਿੱਦਾਂ ਆਪਾਂ ਹੁਣ ਇਹ ਚੀਜ਼ ਦਾ ਧਿਆਨ ਰੱਖਣਾ ਕਿ ਜਿਹੜੀ ਆਪਾਂ ਜੇਕਰ ਦੋ ਵਰਬਾਂ ਨਾਲ ਵਾਕ ਬਣਾ ਰਹੇ ਹਾਂ ਤਾਂ ਮੋਡਾਲ ਵਰਬ ਸਬਜੈਕਟ ਦੇ ਨਾਲ ਲੱਗਦੀ ਹੈ ਤਾਂ ਮੋਡਾਲ ਵਰਬ ਦੀ ਜਿਹੜੀ ਹੈਗੀ ਆ ਐਂਡਿੰਗ ਚੇਂਜ ਹੋਊਗੀ। ਔਰ ਜੇਕਰ ਆਪਾਂ ਮੋਡਾਲ ਵਰਬ ਨਹੀਂ ਯੂਜ਼ ਕਰ ਰਹੇ, ਆਪਾਂ ਸਿੱਧੀ ਜਿਹੜੀ ਮੇਨ ਵਰਬ ਆ ਉਹ ਆਪਾਂ ਸੈਕਿੰਡ ਨੰਬਰ ਤੇ ਲੈ ਕੇ ਆ ਰਹੇ ਹਾਂ, ਤਾਂ ਜਿਹੜੀ ਉਹਦੀ ਐਂਡਿੰਗ ਹੈਗੀ ਆ, ਜਿਹੜੀ ਉਹਦੀ ਬਣਾਵਟ ਹੈਗੀ ਆ, ਉਹ ਸਬਜੈਕਟ ਦੇ ਹਿਸਾਬ ਨਾਲ ਚੇਂਜ ਹੋ ਜਾਊਗੀ, ਠੀਕ ਹੈ ਜੀ। ਜਿੱਦਾਂ ਤੁਸੀਂ ਡਿਸਪਲੇ ਉੱਪਰ ਦੇਖ ਰਹੇ ਹੋ, ਜਿਹੜੇ ich ਹੈ, ਠੀਕ ਹੈ, ਸਬਜੈਕਟ ਆ, ਉਹਦੇ ਨਾਲ ਜੇ ਆਪਾਂ spielen ਜਿਹੜੀ ਹੈਗੀ ਵਰਬ ਯੂਜ਼ ਕਰਾਂਗੇ ਤਾਂ ਉਹ ਹੋ ਜਾਊਗੀ spiele, ਠੀਕ ਹੈ ਜੀ। ਔਰ ਮੈਂ ਪਿੱਛੇ ਜਿਹੜੀ ਐਂਡਿੰਗ ਹੈਗੀ ਹੈ ਇਹ ਲਾਲ ਰੰਗ ਨਾਲ ਤਾਂ ਲਿਖੀ ਹੈ ਕਿਉਂਕਿ ਜਿਹੜੀਆਂ ਵਰਬਾਂ ਹੈਗੀਆਂ, ਜਿਹੜੀਆਂ ਮੇਨ ਵਰਬਾਂ ਹੈਗੀਆਂ, ਉਹ ਜਿਹੜੀਆਂ ਹੈਗੀਆਂ ਇਹਨਾਂ ਸਬਜੈਕਟਾਂ ਦੇ ਨਾਲ ਉਹਨਾਂ ਦੀ ਐਂਡਿੰਗ ਇਦਾਂ ਹੀ ਚੇਂਜ ਹੁੰਦੀ ਹੈ, ਠੀਕ ਹੈ ਜੀ। ਜਿਹੜੀ ਵੀ ਵਰਬ EN ਦੇ ਨਾਲ ਖਤਮ ਹੋਊਗੀ ਉਹਦੀ ਜਿਹੜੀ ਐਂਡਿੰਗ ਹੈ ਉਹ ਇਦਾਂ ਹੀ ਚੇਂਜ ਹੋਊਗੀ। ਇਹ ਤਾਂ ਕਰਕੇ ਮੈਂ ਮਤਲਬ ਰੈੱਡ ਕਲਰ ਨਾਲ ਲਿਖਿਆ ਕਿ ਤੁਹਾਨੂੰ ਆਸਾਨੀ ਨਾਲ ਸਮਝ ਆ ਜਾਵੇ, ਠੀਕ ਹੈ ਜੀ। ਬਾਕੀ ਜਿਹੜੀ ਵਰਬ ਹੈਗੀ ਹੈ, ਅੱਗੇ ਜਿਹੜੀ ਹੈਗੀ ਵਰਬ ਉਹ ਸੇਮ ਰਹੂਗੀ, ਜਿਹੜੀ ਉਹਦੀ ਐਂਡਿੰਗ ਹੈਗੀ ਆ ਉਹ ਸਿਰਫ ਚੇਂਜ ਹੋ ਜਾਊਗੀ, ਠੀਕ ਹੈ ਜੀ। ਜਿੱਦਾਂ du ਦੇ ਨਾਲ ਆ ਜਾਊਗਾ spielst, Sie ਦੇ ਨਾਲ ਆ ਜਾਊਗਾ spielen, Sie ਦੇ ਨਾਲ ਆ ਜਾਊਗਾ spielen, wir ਦੇ ਨਾਲ ਆ ਜਾਊਗਾ spielen। ਹੁਣ ਇੱਥੇ ਇੱਕ ਬਹੁਤ ਵਧੀਆ ਗੱਲ ਹੈ, ਜਿਹੜੇ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਵੱਡੀ ਐਸ ਵਾਲਾ Sie ਆ, ਜਿਹੜਾ ਛੋਟੀ ਐਸ ਵਾਲਾ Sie ਆ ਔਰ ਜਿਹੜਾ wir ਆ, ਇਹਨਾਂ ਤਿੰਨਾਂ ਦੇ ਨਾਲ ਚਾਹੇ ਤਾਂ ਕੋਈ ਮੋਡਾਲ ਵਰਬ ਆ ਜਾਵੇ ਔਰ ਚਾਹੇ ਕੋਈ ਮੇਨ ਵਰਬ ਆ ਜਾਏ, ਔਰ ਜਿਹੜੀ ਵੀ ਮੇਨ ਵਰਬ ਜਾਂ ਮੋਡਾਲ ਵਰਬ ਇਹਦੇ ਨਾਲ ਯੂਜ਼ ਹੋਊਗੀ, ਉਹ ਜਿਹੜੀ ਵਰਬ ਹੈ ਉਹ ਪੂਰੀ ਦੀ ਪੂਰੀ ਹੀ ਯੂਜ਼ ਹੋਊਗੀ। ਜਿੱਦਾਂ spielen ਪੂਰੀ ਵਰਬ ਆ, ਤਾਂ ਇਹਨਾਂ ਤਿੰਨਾਂ ਦੇ ਨਾਲ spielen ਦਾ spielen ਹੀ ਆਊਗਾ। ਜੇ wollen verb ਆ, ਤਾਂ ਇਹਨਾਂ ਤਿੰਨਾਂ ਦੇ ਨਾਲ wollen ਹੀ ਆਊਗਾ, ਠੀਕ ਹੈ ਜੀ। ਸੋ ਇਹ ਜਿਹੜੇ ਤਿੰਨ ਹੈਗੇ, ਆਪਾਂ ਨੂੰ ਯਾਦ ਕਰਨ ਦੀ ਲੋੜ ਨਹੀਂ ਹੁੰਦੀ। ਜਿਹੜੇ ਬਾਕੀ ਆ, ਉਹ ਆਪਾਂ ਨੂੰ ਥੋੜ੍ਹਾ ਯਾਦ ਕਰਨ ਦੀ ਲੋੜ ਹੁੰਦੀ ਹੈ ਕਿ ਆਪਾਂ ਇਹਦੀ ਜਿਹੜੀ ਐਂਡਿੰਗ ਆ ਉਹ ਕਿੱਦਾਂ ਲਗਾਉਣੀ ਹੈ। ਸੋ ਇੱਥੋਂ ਤੱਕ ਤੁਹਾਨੂੰ ਸਮਝ ਲੱਗ ਗਿਆ ਹੋਵੇਗਾ ਤੇ ਆਪਾਂ ਇਹਦੇ ਵਾਕ ਵੀ ਬਣਾ ਕੇ ਦੇਖਦੇ ਹਾਂ। ਹੁਣ ਜਿੱਦਾਂ ਕਿ ਤੁਸੀਂ ਡਿਸਪਲੇ ਉੱਪਰ ਦੇਖ ਹੀ ਰਹੇ ਹੋ ਕਿ ਜਿਹੜੀਆਂ ਤਿੰਨ ਐਗਜ਼ਾਮਪਲਾਂ ਆਪਾਂ ਇਹਦੀਆਂ ਹੁਣ ਲਿਖੀਆਂ, ਤਾਂ ਉਹ ਕਿੱਦਾਂ ਹੈ। ਸਭ ਤੋਂ ਪਹਿਲਾਂ ਹੈਗਾ ਕਿ ਮੈਂ ਫੁੱਟਬਾਲ ਖੇਡਦਾ ਹਾਂ। ਜਿਹੜੀ ਆਪਾਂ ਮੋਡਾਲ ਵਰਬ ਦੇ ਨਾਲ ਯੂਜ਼ ਕਰਦੇ ਸੀ, ਉਹ ਆਪਾਂ ਬੋਲਦੇ ਸੀਗੇ ਕਿ ਮੈਂ ਫੁੱਟਬਾਲ ਖੇਡਣਾ ਚਾਹੁੰਦਾ ਹਾਂ। ਜਦੋਂ ਆਪਾਂ ਚਾਹੁੰਦਾ ਹਾਂ ਨਹੀਂ ਯੂਜ਼ ਕਰਨਾ, ਆਪਾਂ ਸਿੱਧਾ ਕਹਿਣਾ ਹੋਵੇ ਕਿ ਮੈਂ ਫੁੱਟਬਾਲ ਖੇਡਦਾ ਹਾਂ ਜਾਂ ਖੇਡ ਰਿਹਾ ਹਾਂ, ਤਾਂ ਆਪਾਂ ਬੋਲਦੇ ਹਾਂ Ich spiele Fußball। ਠੀਕ ਹੈ ਜੀ, Ich spiele Fußball। ਤਾਂ ਦੂਸਰੇ ਨੰਬਰ ਤੇ ਜਿਹੜਾ ਵਾਕ ਹੈਗਾ, ਉਹ ਹੈਗਾ ਅਸੀਂ ਲੂਡੋ ਖੇਡਦੇ ਹਾਂ ਜਾਂ ਅਸੀਂ ਲੂਡੋ ਖੇਡ ਰਹੇ ਹਾਂ। ਤਾਂ ਉਹਦਾ ਕੀ ਆਊਗਾ? Wir spielen Ludo. Wir spielen Ludo। ਤਾਂ ਤੀਸਰੇ ਨੰਬਰ ਤੇ ਜਿਹੜਾ ਵਾਕ ਹੈਗਾ, ਉਹ ਕੀ ਹੈਗਾ? ਤੁਸੀਂ ਬਿੰਗੋ ਖੇਡਦੇ ਹੋ ਜਾਂ ਤੁਸੀਂ ਬਿੰਗੋ ਖੇਡ ਰਹੇ ਹੋ। ਠੀਕ ਹੈ ਜੀ, ਉਹਦਾ ਕੀ ਆਊਗਾ? Ihr spielt Bingo. Ihr spielt Bingo। ਸੋ ਇਹ ਜਿਹੜਾ ਵਾਕ ਦਾ ਜਿਹੜਾ ਸਟਰਕਚਰ ਆ, ਉਹ ਤੁਹਾਨੂੰ ਮੈਂ ਸਮਝਾਇਆ ਸੀਗਾ ਕਿ ਪਹਿਲੇ ਨੰਬਰ ਤੇ ਜਿਹੜਾ ਹੈਗਾ ਸਬਜੈਕਟ ਆਊਗਾ, ਦੂਸਰੇ ਨੰਬਰ ਤੇ ਜਿਹੜੀ ਹੈਗੀ ਆ ਵਰਬ ਆਊਗੀ। ਜੇ ਦੋ ਵਰਬਾਂ ਹੈਗੀਆਂ ਤਾਂ ਮੋਡਾਲ ਵਰਬ ਦੂਸਰੇ ਨੰਬਰ ਤੇ ਆਊਗੀ, ਜਿਹੜੀ ਮੇਨ ਵਰਬ ਆ ਉਹ ਲਾਸਟ ਤੇ ਚੱਲ ਜੂਗੀ, ਅਖੀਰ ਤੇ ਚੱਲ ਜੂਗੀ। ਔਰ ਜੇਕਰ ਮੋਡਾਲ ਵਰਬ ਨਹੀਂ ਹੈਗੀ ਤੇ ਜਿਹੜੀ ਮੇਨ ਵਰਬ ਆ ਉਹੀ ਦੂਸਰੇ ਨੰਬਰ ਤੇ ਲੱਗ ਜੂਗੀ ਔਰ ਉਹਦੀ ਜਿਹੜੀ ਐਂਡਿੰਗ ਹੈ ਉਹ ਚੇਂਜ ਹੋ ਜੂਗੀ, ਠੀਕ ਹੈ ਜੀ। ਔਰ ਉਸ ਤੋਂ ਬਾਅਦ ਜਿਹੜਾ ਹੈਗਾ ਆਬਜੈਕਟ ਆ ਉਹ ਆ ਜੂਗਾ, ਜਿਸ ਚੀਜ਼ ਬਾਰੇ ਗੱਲ ਕੀਤੀ ਜਾ ਰਹੀ ਹੈ, ਠੀਕ ਹੈ ਜੀ। ਸੋ ਇਹ ਸੀਗਾ ਆਪਣਾ ਜਿਹੜਾ ਹੈਗਾ ਵਾਕ ਬਣਾਉਣ ਦਾ ਜਿਹੜਾ ਤਰੀਕਾ। ਤਾਂ ਹੁਣ ਆਪਾਂ ਜਿਹੜੇ ਹੁਣ ਤੱਕ ਜਿਹੜੇ ਬਿਲਕੁਲ ਸਿੰਪਲ ਵਾਕ ਹੈਗੇ ਉਹ ਬਣਾਉਣੇ ਸਿੱਖ ਲਏ ਆ। ਉਸ ਤੋਂ ਬਾਅਦ ਜਿਹੜਾ ਹੈਗਾ ਮੋਡਾਲ ਵਰਬ ਦੇ ਨਾਲ ਜਿਹੜਾ ਵਾਕ ਬਣਾਉਣਾ ਉਹ ਆਪਾਂ ਸਿੱਖ ਲਿਆ, ਔਰ ਉਸ ਤੋਂ ਬਾਅਦ ਬਿਨਾਂ ਮੋਡਾਲ ਵਰਬ ਤੋਂ ਆਪਾਂ ਜਿਹੜੀ ਮੇਨ ਵਰਬ ਯੂਜ਼ ਕਰਕੇ ਵਾਕ ਬਣਾਉਂਦੇ ਆ ਉਹ ਆਪਾਂ ਸਿੱਖ ਲਿਆ। ਸੋ ਇਹਨਾਂ ਦੇ ਵਿੱਚ ਸਿਰਫ ਧਿਆਨ ਦੇਣ ਵਾਲੀ ਇਹੀ ਗੱਲ ਹੈ। ਮੈਂ ਪਹਿਲਾਂ ਵੀ ਦੋ ਤਿੰਨ ਵਾਰੀ ਇਹ ਚੀਜ਼ ਮਤਲਬ ਬੋਲ ਚੁੱਕਿਆ। ਸੋ ਇਹ ਚੀਜ਼ ਮੈਂ ਤਾਂ ਵਾਰ-ਵਾਰ ਬੋਲ ਰਿਹਾ ਕਿ ਇਹ ਚੀਜ਼ ਦਿਮਾਗ 'ਚ ਰੱਖਣ ਦੀ ਜ਼ਿਆਦਾ ਜ਼ਰੂਰਤ ਹੈ। ਜੇਕਰ ਆਪਣੇ ਵਾਕ ਦੇ ਵਿੱਚ ਦੋ ਵਰਬਾਂ ਯੂਜ਼ ਹੋ ਰਹੀਆਂ, ਤਾਂ ਜਿਹੜੀ ਮੋਡਾਲ ਵਰਬ ਆ ਉਹ ਦੂਸਰੇ ਨੰਬਰ ਤੇ ਹੀ ਲੱਗੂਗੀ ਔਰ ਜਿਹੜੀ ਮੋਡਾਲ ਵਰਬ ਆ ਉਹਦੀ ਜਿਹੜੀ ਐਂਡਿੰਗ ਆ ਉਹ ਚੇਂਜ ਹੋਊਗੀ, ਠੀਕ ਹੈ ਜੀ, ਸਬਜੈਕਟ ਦੇ ਅਕੋਰਡਿੰਗ। ਔਰ ਜਿਹੜੀ ਮੇਨ ਵਰਬ ਆ, ਜੇਕਰ ਉਹ ਲਾਸਟ ਤੇ ਲੱਗੂਗੀ ਤਾਂ ਉਹ ਪੂਰੀ ਦੀ ਪੂਰੀ ਹੀ ਲੱਗੂਗੀ, ਉਹਦੇ ਵਿੱਚ ਤੁਸੀਂ ਕੋਈ ਵੀ ਬਦਲਾਅ ਨਹੀਂ ਕਰਨਾ।
ਅਗਰ ਜੇਕਰ ਆਪਣੀ ਜਿਹੜੀ ਮੋਡਾਲ ਵਰਬ ਉਹ ਆਪਾਂ ਨਹੀਂ ਵਰਤਦੇ ਵਾਕ ਦੇ ਵਿੱਚ, ਆਪਾਂ ਜੇਕਰ ਮੇਨ ਵਰਬ ਆ ਉਹ ਜਿਹੜੀ ਉਹ ਆਪਾਂ ਦੂਸਰੇ ਨੰਬਰ ਤੇ ਲੈ ਕੇ ਆ ਰਹੇ ਹਾਂ, ਤਾਂ ਜਿਹੜੀ ਮੇਨ ਵਰਬ ਆ ਉਹਦੀ ਐਂਡਿੰਗ ਚੇਂਜ ਹੋ ਜਾਊਗੀ, ਠੀਕ ਹੈ ਜੀ। ਸੋ ਇਹ ਜਿਹੜੀ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ ਜਦੋਂ ਵੀ ਤੁਸੀਂ ਵਾਕ ਬਣਾਉਣਾ। ਸੋ ਜਿੱਦਾਂ ਕਿ ਤੁਸੀਂ ਡਿਸਪਲੇ ਉੱਪਰ ਦੇਖ ਰਹੇ ਹੋ ਕਿ ਮੈਂ ਇਹ ਜਿਹੜਾ ਟੇਬਲ ਹੈ, ਤੁਹਾਨੂੰ ਦੱਸਿਆ ਸੀ ਕਿ ਟੇਬਲ ਤੁਹਾਨੂੰ ਦੇਵਾਂਗਾ। ਸੋ ਇਹ ਜਿਹੜਾ ਟੇਬਲ ਹੈਗਾ, ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਮੋਡਾਲ ਵਰਬ ਆ ਉਹ ਉੱਪਰ ਜਿਹੜੀਆਂ ਲਿਖੀਆਂ ਹੋਈਆਂ, ਜਿਹੜੀਆਂ ਮੇਨ ਵਰਬ ਆ ਉਹ ਨੀਚੇ ਲਿਖੀਆਂ ਹੋਈਆਂ, ਠੀਕ ਹੈ ਜੀ। ਜਿਹੜੀਆਂ ਮੇਨ ਵਰਬਾਂ ਉਹ ਇਹਨਾਂ ਤੋਂ ਇਲਾਵਾ ਵੀ ਬਹੁਤ ਸਾਰੀਆਂ ਹੈਗੀਆਂ। ਤਾਂ ਇਹ ਸਿਰਫ ਟੇਬਲ ਬਣਾਉਣ ਦਾ ਮਤਲਬ, ਮਕਸਦ ਜਿਹੜਾ ਹੈਗਾ ਇਹੀ ਹੈ ਕਿ ਜਿਹੜੀ ਤੁਸੀਂ ਐਂਡਿੰਗ ਆ ਤੁਸੀਂ ਦੇਖ ਕੇ ਇੱਥੋਂ ਲਗਾ ਸਕਦੇ ਹੋ। ਸੋ ਸਭ ਤੋਂ ਪਹਿਲਾਂ ਜੇ ਗੱਲ ਕਰੀਏ ਮੋਡਾਲ ਵਰਬਾਂ ਤੇ ਉਹਨਾਂ ਦੇ ਵਿੱਚ ਮਿਊਸਨ ਆ ਗਿਆ। ਜਿੱਦਾਂ ਆਪਾਂ ਮਿਊਸਨ, ਆਪਾਂ ਸਭ ਤੋਂ ਪਹਿਲੀ ਵਰਬ ਹੈਗੀ ਮਿਊਸਨ। ਮਿਊਸਨ ਆਪਾਂ ਬੋਲਦੇ ਹਾਂ ਕਿ ਜਦੋਂ ਆਪਾਂ ਕਿਸੇ ਨੂੰ ਕਹਿਣਾ ਹੋਵੇਗਾ ਕਿ ਤੈਨੂੰ ਇਹ ਕੰਮ ਕਰਨਾ ਪਵੇਗਾ ਜਾਂ ਤੈਨੂੰ ਇਹ ਕੰਮ ਕਰਨਾ ਹੀ ਪਵੇਗਾ, ਤਾਂ ਉਹਦੇ ਲਈ ਆਪਾਂ ਮਿਊਸਨ ਵਰਤਦੇ ਹਾਂ। Können ਆਪਾਂ ਦੇਖਿਆ ਪਹਿਲਾਂ ਹੀ ਕਿ ਆਪਾਂ ਕਿਉਂ ਵਰਤਦੇ, können ਆਪਾਂ ਵਰਤਦੇ ਹਾਂ ਕਿ ਜਿੱਦਾਂ ਆਪਾਂ ਕਹਿਣਾ ਹੋਵੇ ਕਿ ਮੈਂ ਕਰ ਸਕਦਾ ਹਾਂ ਜਾਂ ਤੂੰ ਕਰ ਸਕਦਾ ਹੈ। Dürfen ਦਾ ਆਪਾਂ ਯੂਜ਼ ਉਦੋਂ ਕਰਦੇ ਹਾਂ ਜਦੋਂ ਆਪਾਂ ਕਿਸੇ ਤੋਂ ਕੋਈ ਪਰਮਿਸ਼ਨ ਲੈਣੀ ਹੈ ਜਾਂ ਕਿਸੇ ਨੂੰ ਪਰਮਿਸ਼ਨ ਦੇਣੀ ਹੈ, ਜਾਂ ਜਿੱਦਾਂ ਆਪਾਂ ਕਹਿਣਾ ਹੋਵੇ ਕਿ ਤੂੰ ਇਹ ਕੰਮ ਕਰਨ ਲਈ ਤੈਨੂੰ ਮੈਂ ਪਰਮਿਸ਼ਨ ਦਿੰਦਾ। ਜਿੱਦਾਂ ਮੈਂ ਕਹਿਣਾ ਹੋਵੇ ਕਿ ਹਾਂ, ਤੂੰ ਇਹ ਕੰਮ ਕਰ ਸਕਦਾ, ਜਾਂ ਕੀ ਮੈਂ ਇਹ ਕੰਮ ਕਰ ਸਕਦਾ ਹਾਂ, ਠੀਕ ਹੈ, ਇੱਦਾਂ। Sollen ਹੈਗਾ ਕਿ ਜਦੋਂ ਆਪਾਂ ਕਹਿਣਾ ਹੋਵੇ ਕਿ ਇਹ ਸਾਨੂੰ ਇਹ ਕੰਮ ਕਰਨਾ ਚਾਹੀਦਾ ਹੈ ਜਾਂ ਤੈਨੂੰ ਇਹ ਕੰਮ ਕਰਨਾ ਚਾਹੀਦਾ ਹੈ, ਠੀਕ ਹੈ ਜੀ। ਔਰ wollen ਦਾ ਹੋ ਗਿਆ, ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਹੈ, ਠੀਕ ਹੈ ਜੀ, ਕਿ ਮੈਂ ਇਹ ਕੰਮ ਕਰਨਾ ਚਾਹੁੰਦਾ ਹਾਂ ਜਾਂ ਤੁਸੀਂ ਇਹ ਕੰਮ ਕਰਨਾ ਚਾਹੁੰਦੇ ਹੋ। ਤੇ mögen ਜਿਹੜਾ ਹੈਗਾ ਉਹ ਵੀ ਸੇਮ ਹੈ ਕਿ ਮੈਨੂੰ ਇਹ ਕੰਮ, ਆਪਾਂ ਕਹਿਣਾ ਹੋਵੇ ਕਿ ਮੈਨੂੰ ਇਹ ਕੰਮ ਕਰਨਾ ਪਸੰਦ ਹੈ ਜਾਂ ਮੈਨੂੰ ਪਸੰਦ ਹੈ ਖੇਡਣਾ ਜਾਂ ਮੈਂ ਖੇਡਣਾ ਪਸੰਦ ਕਰਦਾ ਹਾਂ, ਤਾਂ ਉਦੋਂ ਆਪਾਂ mögen use ਕਰਦੇ ਹਾਂ। ਤੇ möchten ਆਪਾਂ ਯੂਜ਼ ਕਰਦੇ ਹਾਂ ਕਿ ਜਦੋਂ ਆਪਾਂ ਕਹਿ ਦਈਏ ਕਿ ਹਾਂ, ਮੈਂ ਇਹ ਕੰਮ ਕਰਨਾ ਚਾਹੁੰਦਾ ਹਾਂ, ਠੀਕ ਹੈ ਜੀ, ਉੱਥੇ ਵੀ ਆਪਾਂ möchten use ਕਰਦੇ ਹਾਂ। ਸੋ ਇਹ ਸੀਗੀਆਂ ਮੋਡਾਲ ਵਰਬਾਂ। ਤੇ ਨੀਚੇ ਹੈਗਾ sein। Sein ਆਪਾਂ ਯੂਜ਼ ਕਰਦੇ ਹਾਂ is, M, R ਨੂੰ ਪ੍ਰੈਜ਼ੈਂਟ ਕਰਨ ਦੇ ਲਈ। ਔਰ ਉਸ ਤੋਂ ਅੱਗੇ ਆ ਗਿਆ haben, ਜਿੱਦਾਂ ਆਪਾਂ ਯੂਜ਼ ਕਰਦੇ ਹਾਂ have, ਠੀਕ ਹੈ ਜੀ। ਉਸ ਤੋਂ ਅੱਗੇ ਆ ਗਿਆ will, will ਨੂੰ ਆਪਾਂ ਯੂਜ਼ ਕਰਦੇ ਹਾਂ werden, ਠੀਕ ਹੈ। ਉਸ ਤੋਂ ਅੱਗੇ ਆ ਗਿਆ kommen, kommen ਹੁੰਦਾ ਹੈ ਆਉਣਾ, ਠੀਕ ਹੈ ਜੀ। ਉਸ ਤੋਂ ਅੱਗੇ ਆ ਗਿਆ machen, machen ਹੁੰਦਾ ਕਿਸੇ ਕੰਮ ਨੂੰ ਕਰਨਾ ਜਾਂ ਕੁਝ ਕਰਨਾ। ਉਸ ਤੋਂ ਅੱਗੇ ਆ ਗਿਆ ਜੀ geben, geben ਹੁੰਦਾ ਟੂ ਗਿਵ, ਯਾਨੀ ਕਿ ਦੇਣਾ। ਸੋ ਇਹ ਸੀਗੀਆਂ ਮੋਡਾਲ ਵਰਬਾਂ ਔਰ ਮੇਨ ਵਰਬਾਂ। ਸੋ ਇਸ ਟੇਬਲ ਤੋਂ ਵੇਖ ਕੇ ਤੁਸੀਂ ਆਪਣੇ ਜਿਹੜੇ ਹੈਗੇ ਆ ਵਾਕ ਉਹ ਬਣਾ ਸਕਦੇ ਹੋ, ਠੀਕ ਹੈ ਜੀ। ਔਰ ਜਿਹੜੀਆਂ ਵਰਬਾਂ ਹੈਗੀਆਂ ਉਹ ਹੋਰ ਵੀ ਬਹੁਤ ਸਾਰੀਆਂ ਹੈਗੀਆਂ, ਉਹ ਤੁਸੀਂ ਉੱਦਾਂ ਯਾਦ ਕਰ ਲੈਣੀਆਂ, ਠੀਕ ਹੈ ਜੀ। ਔਰ ਜਿਹੜੀ ਐਂਡਿੰਗ ਹੈ ਉਹ ਤੁਸੀਂ ਇੱਥੋਂ ਦੇਖ ਕੇ, ਟੇਬਲ ਤੋਂ ਦੇਖ ਕੇ ਆਰਾਮ ਨਾਲ ਲਗਾ ਸਕਦੇ ਹੋ। ਸੋ ਹੁਣ ਮੈਂ ਥੋੜ੍ਹੀ ਜਿਹੀ ਤੁਹਾਨੂੰ ਜਿਹੜਾ ਹੈਗਾ ਹੋਮਵਰਕ ਦਊਂਗਾ, ਠੀਕ ਹੈ ਜੀ। ਥੋੜ੍ਹੇ ਜਿਹੇ ਸੈਂਟੈਂਸ ਹੈਗੇ ਆ, ਮੈਂ ਤੁਹਾਨੂੰ ਉਦਾਹਰਨ ਦੇ ਲਈ ਦਊਂਗਾ, ਤੁਸੀਂ ਉਹ ਬਣਾ ਕੇ ਦੇਖਿਓ ਕਿ ਤੁਹਾਨੂੰ ਮਤਲਬ ਕਿੱਦਾਂ ਦੇ ਲੱਗੇ ਔਰ ਕਿੱਦਾਂ ਤੁਸੀਂ ਉਹਨਾਂ ਨੂੰ ਬਣਾ ਸਕਦੇ ਹੋ ਟੇਬਲ ਦੇ ਵਿੱਚੋਂ ਦੇਖ ਕੇ। ਤਾਂ ਦੇਖਦੇ ਹਾਂ ਆਪਾਂ। ਸੋ ਇਹ ਕੁਛ ਉਦਾਹਰਨਾਂ ਔਰ ਇਹ ਕੁਛ ਤੁਹਾਡਾ ਹੋਮਵਰਕ ਹੈ ਜਿਹੜਾ ਤੁਸੀਂ ਕਰਨਾ। ਤੁਸੀਂ ਕਰਕੇ ਇਹ ਜਿਹੜੇ ਸੈਂਟੈਂਸ ਬਣਾ ਕੇ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਸੈਂਡ ਕਰ ਸਕਦੇ ਹੋ ਔਰ ਮੈਂ ਦੇਖ ਕੇ ਤੁਹਾਨੂੰ ਦੱਸ ਦੂੰਗਾ ਕਿ ਇਹ ਤੁਹਾਡੇ ਜਿਹੜੇ ਹੈਗੇ ਵਾਕ ਹੈਗੇ ਸਹੀ ਬਣੇ ਆ ਜਾਂ ਨਹੀਂ ਸਹੀ ਬਣੇ ਜਾਂ ਕਿੱਥੇ ਤੁਹਾਡੀ ਗਲਤੀ ਹੈਗੀ ਆ, ਠੀਕ ਹੈ। ਸੋ ਉਮੀਦ ਕਰਦਾ ਕਿ ਤੁਸੀਂ ਇਸ ਵੀਡੀਓ ਤੋਂ ਕੁਛ ਨਵਾਂ ਸਿੱਖਿਆ ਹੋਵੇਗਾ। ਤਾਂ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਸੀਂ ਦੇਖ ਸਕੋ ਔਰ ਜਰਮਨ ਭਾਸ਼ਾ ਪੰਜਾਬੀ ਦੇ ਵਿੱਚ ਸਿੱਖ ਸਕੋ। ਸੋ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਧੰਨਵਾਦ, ਸ਼ੁਕਰੀਆ।